ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Punjabi Viewership। ਜਿਹੜੀ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇਸ ਲੜਕੀ ਦਾ ਨਾਮ ਹੈ Jyoti Malhotra। Haryana ਦੇ ਹਿਸਾਰ ਦੇ ਨਾਲ ਸੰਬੰਧਿਤ ਆ Jyoti Malhotra, ਤੇਤੀ ਸਾਲ ਇਹਦੀ ਉਮਰ ਆ। ਪੁਲਿਸ ਨੇ ਗ੍ਰਿਫਤਾਰ ਕੀਤੀ ਆ ਜਾਸੂਸੀ ਕਾਂਡ ਦੇ ਵਿੱਚ। ਤੇਤੀ ਸਾਲ ਉਮਰ ਹੈ ਇਹਦੀ, ਹਰਿਆਣਾ ਦੇ ਨਾਲ ਸੰਬੰਧਿਤ ਆ, ਹਰਿਆਣਾ ਦੇ ਹਿਸਾਰ ਦੇ ਨਾਲ, ਦਿੱਲੀ ਦੇ ਵਿੱਚ ਆਹ ਰਹਿੰਦੀ ਆ। ਫੇਸਬੁੱਕ ਦੇ ਉੱਪਰ ਵੀਡੀਓ ਬਣਾਉਂਦੀ ਆ, ਇੰਸਟਾਗ੍ਰਾਮ ਦੇ ਉੱਪਰ ਵੀਡੀਓ ਬਣਾਉਂਦੀ ਹੈ, ਸਨੈਪਚੈਟ ਦੇ ਉੱਪਰ ਸਟੋਰੀਆਂ ਪਾਉਂਦੀ ਹੈ, ਯਾਨੀ ਕਿ ਬਲੌਗਰ ਹੈ ਇਹ ਕੁੜੀ, ਦੁਨੀਆ ਦੇ ਦੇਸ਼ ਘੁੰਮਦੀ ਹੈ। ਤੇ ਹੁਣ ਇਹਦੇ ਤੇ ਇਲਜ਼ਾਮ ਲੱਗੇ ਨੇ ਕਿ ਇਹ ਜਾਸੂਸ ਆ ਪਾਕਿਸਤਾਨ ਦੀ, ਆਪਣੇ ਦੇਸ਼ ਦੀ ਜਾਣਕਾਰੀ ਪਾਕਿਸਤਾਨ ਦੇ ਨਾਲ ਸਾਂਝੀ ਕਰਦੀ ਆ, ਫੌਜ ਦੀ ਸੀਕਰੇਟ ਜਾਣਕਾਰੀ ਪਾਕਿਸਤਾਨ ਦੇ ਨਾਲ ਸਾਂਝੀ ਕਰਦੀ ਆ। ਜਿਹੜੀ ਫੌਜ ਦੀਆਂ ਥਾਵਾਂ ਹੁੰਦੀਆਂ ਨੇ ਉਹਨਾਂ ਦੀ ਜਾਣਕਾਰੀ WhatsApp, Facebook, Instagram, Twitter, ਜਿਹੜੇ ਵੀ ਸੋਸ਼ਲ ਹੈਂਡਲ ਹੈਗੇ ਨੇ, ਇਹਨਾਂ ਦੇ ਨਾਲ ਇਹਨਾਂ ਦੀ ਵਰਤੋਂ ਕਰਕੇ ਇਹ ਜਾਣਕਾਰੀ, ਸਾਰੀ ਜਾਣਕਾਰੀ ਸਾਂਝੀ ਕਰਦੀ ਆ ਪਾਕਿਸਤਾਨ ਦੇ ਤੱਕ। ਇਹਦੀ ਫੋਟੋਆਂ ਦੇ ਨਾਲ ਨਾਲ ਤੁਸੀਂ ਦੇਖੋਗੇ ਪੰਜਾਬੀ ਟ੍ਰਿਬਿਊਨ ਦੀ ਖਬਰ ਵੀ ਲੱਗੀ ਹੋਈ ਆ। ਮੈਂ ਪੰਜਾਬੀ ਟ੍ਰਿਬਿਊਨ ਦੀ ਖਬਰ ਨੂੰ ਕੋਟ ਕਰੂੰਗਾ, ਯਾਨੀ ਕਿ ਪੰਜਾਬੀ ਟ੍ਰਿਬਿਊਨ ਦੀ ਖਬਰ ਜੋ ਕਹਿ ਰਹੀ ਹੈ ਤੁਹਾਨੂੰ ਉਹ ਦੱਸੂੰਗਾ ਮੈਂ। ਕੱਲੀ ਪੰਜਾਬੀ ਟ੍ਰਿਬਿਊਨ ਨਹੀਂ, ਦੇਸ਼ ਦੀਆਂ ਸਾਰੀਆਂ ਅਖਬਾਰਾਂ ਭਰੀਆਂ ਪਈਆਂ ਨੇ ਕਿ ਇਸ ਜਾਸੂਸੀ ਕਾਂਡ ਦੇ ਨਾਲ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਨੇ, Jyoti Malhotra ਜਿਨ੍ਹਾਂ ਦੇ ਵਿੱਚੋਂ ਇੱਕ ਆ। ਕੱਲੀ ਅਖਬਾਰਾਂ ਹੀ ਕਿਉਂ, YouTube channel, mainstream journalism, news channel, satellite channel ਸਾਰੇ ਹੀ ਇਹ ਗੱਲ ਦੱਸ ਰਹੇ ਨੇ Jyoti Malhotra ਬਾਰੇ। ਇੰਸਟਾਗ੍ਰਾਮ ਹੈਗਾ Jyoti Malhotra ਦਾ, Jyoti Malhotra ਦੇ ਨਾਮ ਤੋਂ ਇੱਕ ਲੱਖ ਤੀਹ ਹਜ਼ਾਰ ਬੰਦਾ ਫੋਲੋ ਕਰਦਾ Jyoti Malhotra ਨੂੰ, ਇੱਕ ਲੱਖ ਤੀਹ ਬੰਦਾ। ਤੇ YouTube ਦਾ YouTube ਦਾ ਵੱਡਾ ਚੈਨਲ ਹੈ Jyoti Malhotra ਦਾ, ਜਿਹਦੇ ਤਿੰਨ ਲੱਖ ਅੱਸੀ ਹਜ਼ਾਰ ਸਬਸਕ੍ਰਾਈਬਰ ਨੇ, ਤਿੰਨ ਲੱਖ ਅੱਸੀ ਹਜ਼ਾਰ ਸਬਸਕ੍ਰਾਈਬਰ। ਸੋਚ ਕੇ ਦੇਖੋ, ਮਤਲਬ ਕੋਈ ਮਤਲਬ ਨਵੀਂ ਜਾਣਕਾਰੀ ਨਹੀਂ ਸਾਂਝੀ ਕਰਦੀ, ਕੋਈ ਐਜੂਕੇਸ਼ਨਲ ਵੀਡੀਓ ਨਹੀਂ ਬਣਾਉਂਦੀ, ਸਿਰਫ ਪਾਕਿਸਤਾਨ ਦੀਆਂ ਹੀ ਸਿਫਤਾਂ ਕਰਦੀ ਰਹਿੰਦੀ ਹੈ ਆਪਣੀ ਵੀਡੀਓ 'ਚ, ਪਰ ਸਾਡੇ ਦੇਸ਼ ਦੇ ਤਿੰਨ ਲੱਖ ਅੱਸੀ ਹਜ਼ਾਰ ਲੋਕਾਂ ਨੇ ਫੋਲੋ ਕੀਤਾ ਹੋਇਆ। ਇਹ ਇਹ ਸਾਡੀ ਵੀ ਮਾਨਸਿਕਤਾ ਇੱਕ ਹੈਗੀ ਆ। ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਈ, ਹਿਸਾਰ ਕੋਰਟ ਨੇ ਪੰਜ ਦਿਨ ਦਾ ਰਿਮਾਂਡ ਦੇਤਾ, ਛਾਣਬੀਣ ਅੱਗੇ ਹੋ ਰਹੀ ਆ, ਬੈਂਕ ਖਾਤੇ ਜਾਂ ਹੋਰ ਸਾਰੇ ਉਹ ਫਰੋਲੇ ਜਾ ਰਹੇ ਨੇ। ਤੇ ਇਸ ਤੋਂ ਬਾਅਦ ਤੁਸੀਂ ਦੇਖੋ ਕਿ ਮਤਲਬ ਹੋਰ ਵੀ ਕਈ ਬੰਦੇ ਗ੍ਰਿਫਤਾਰ ਹੋਏ ਨੇ। ਪਟਿਆਲਾ ਤੋਂ ਇੱਕ ਮੁੰਡਾ ਚੱਕਿਆ ਗਿਆ ਤੇ ਹਰਿਆਣਾ ਦੇ ਵਿੱਚੋਂ ਗ੍ਰਿਫਤਾਰ ਹੋਈਆਂ, ਲਗਾਤਾਰ ਹੋਰ ਬੰਦੇ ਵੀ ਗ੍ਰਿਫਤਾਰ ਹੋ ਰਹੇ ਨੇ। ਜਿੱਥੇ ਜਿੱਥੇ ਵੀ ਸਰਕਾਰ ਨੂੰ, ਪੁਲਿਸ ਨੂੰ ਸ਼ੱਕ ਹੈ ਜਿਨ੍ਹਾਂ ਬੰਦੇ ਦੇ ਉੱਪਰ, ਉਹਨਾਂ ਦੀ ਛਾਣਬੀਣ ਹੋ ਰਹੀ ਆ, ਹੋਣੀ ਵੀ ਚਾਹੀਦੀ ਆ। ਪਹਿਲਗਾਮ ਦੀ ਘਟਨਾ ਕੋਈ ਛੋਟੀ ਨਹੀਂ, ਪਾਕਿਸਤਾਨ ਦੇ ਵਿੱਚੋਂ ਕਿਵੇਂ ਅੱਤਵਾਦੀਆਂ ਨੇ ਆ ਕੇ ਦੇਸ਼ ਦੇ ਛੱਬੀ ਲੋਕਾਂ ਨੂੰ ਮਾਰਤਾ, ਇਹ ਗੱਲ ਛੋਟੀ ਨਹੀਂ, ਬੇਦੋਸ਼ੇ ਲੋਕਾਂ ਨੂੰ ਮਾਰਤਾ। ਸੋ ਇਹ ਗੱਲ ਜ਼ਰੂਰ ਹੈ, ਪਰ ਇਹੋ ਜਿਹੇ ਲੋਕ ਚੰਦ ਪੈਸਿਆਂ ਦੀ ਖਾਤਰ ਵਿਕ ਜਾਂਦੇ ਨੇ। ਕਿਹਾ ਜਾਂਦਾ ਕਿ ਐਸ਼ੋ ਇਸ਼ਰਤ ਦੀ ਜ਼ਿੰਦਗੀ ਜਿਉਣ ਦੇ ਲਈ ਕਾਹਲੀ ਸੀ, ਇਸ ਕਰਕੇ ਮਤਲਬ ਪੈਸੇ ਇਕੱਠੇ ਕਰਦੀ ਸੀ। ਪੈਸੇ ਕੀ, ਦੇਸ਼ ਦੀ ਜਾਣਕਾਰੀ ਵੇਚ ਕੇ ਪੈਸੇ ਇਕੱਠੇ ਕਰਦੀ ਸੀ ਆਹ, ਜਿਵੇਂ ਖਬਰਾਂ ਦੱਸ ਰਹੀਆਂ ਨੇ, ਮੀਡੀਆ ਰਿਪੋਰਟਾਂ ਦੱਸ ਰਹੀਆਂ ਨੇ। ਹਿਸਾਰ ਤੋਂ ਸੰਬੰਧਿਤ ਹੈ, ਹਿਸਾਰ ਦੇ ਨਾਲ ਜੁੜੀ ਹੋਈ ਆ ਤੇ ਉੱਥੇ ਦਿੱਲੀ ਦੇ ਵਿੱਚ ਆਹ ਲੜਕੀ ਰਹਿੰਦੀ ਸੀ।
ਜਿਹਦਾ ਨਾਮ ਹੈ ਟਰੈਵਲ ਵਿਦ ਜੋ YouTube channel ਹੈ ਤੇ ਨਾਮ ਹੈਗਾ ਇਹਦਾ Jyoti Malhotra, ਜਿਹਨੇ ਦੇਸ਼ ਦੀ ਜਿਹੜੀ ਜਾਣਕਾਰੀ ਹੈ ਉਹ ਜਾਣਕਾਰੀ ਵੇਚੀ ਪਾਕਿਸਤਾਨ ਨੂੰ। ਕਿਹਾ ਜਾਂਦਾ ਕਿ ਪਾਕਿਸਤਾਨ ਦੇ ਵਿੱਚ ਜਿਹੜੀਆਂ ਥਾਵਾਂ ਦੇ ਉੱਪਰ ਆਮ ਲੋਕਾਂ ਦਾ ਜਾਣਾ ਸੰਭਵ ਨਹੀਂ ਹੈ, ਉੱਥੇ ਜਾਂਦੀ ਸੀ ਆਹ, ਤੇ ਕਈ ਜਿਹੜੇ ਪਾਕਿਸਤਾਨ ਹਾਈ ਕਮਿਸ਼ਨ ਨੇ ਉਹਨਾਂ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਦੇ ਵਿੱਚ ਸੀ, ਜਿਵੇਂ ਪੰਜਾਬੀ ਟ੍ਰਿਬਿਊਨ ਜਾਂ ਹੋਰ ਜਿਹੜੀਆਂ ਖਬਰਾਂ ਨੇ ਇਹ ਖਬਰਾਂ ਦੱਸ ਰਹੀਆਂ ਨੇ। ਸੋ ਇਹੋ ਜਿਹੇ ਲੋਕਾਂ ਤੋਂ ਸਾਵਧਾਨ ਰਹੋ। ਸੋਸ਼ਲ ਮੀਡੀਆ ਦੇ ਉੱਪਰ ਵੀ ਲੋਕਾਂ ਨੂੰ ਫਸਾਉਣ ਦੇ ਇਹ ਲੋਕ ਯਤਨ ਕਰਦੇ ਨੇ। ਜਦੋਂ ਵੀ ਫੇਸਬੁੱਕ ਦੇ ਉੱਪਰ ਕੋਈ ਰਿਕੁਐਸਟ ਆਉਂਦੀ ਹੈ, ਅੱਖਾਂ ਮੀਚ ਕੇ ਐਕਸੈਪਟ ਨਾ ਕਰ ਲਿਆ ਕਰੋ, ਉਹਦੀ ਪੁਣਛਾਣ ਕਰਿਆ ਕਰੋ। ਜੇ ਬੰਦਾ ਬੰਦਾ ਤੁਹਾਡਾ ਨੋਨ ਹੈ, ਤੁਹਾਨੂੰ ਜਾਣਦਾ ਬੰਦਾ, ਉਦੋਂ ਹੀ ਸਾਂਝੀ ਕਰਿਆ ਕਰੋ। WhatsApp ਦੇ ਉੱਪਰ ਨੌ ਨੰਬਰਾਂ ਦੇ ਨਾਲ ਸੰਪਰਕ ਨਾ ਰੱਖਿਆ ਕਰੋ। ਸੋ ਬਹੁਤ ਕੁਛ ਹੈਗਾ ਤਾਂ ਧਿਆਨ ਰੱਖਣ ਦੀ ਲੋੜ ਹੈ, ਫੇਕ ਖਬਰਾਂ ਤੋਂ ਬਚਣ ਦੀ ਲੋੜ ਹੈ, ਜਿਹੜੀ ਗਲਤ ਜਾਣਕਾਰੀ ਹੁੰਦੀ ਹੈ ਇਹਦੇ ਤੋਂ ਬਚਣ ਦੀ ਲੋੜ ਹੈ, ਇਹੋ ਜਿਹੇ ਲੋਕਾਂ ਤੋਂ ਬਚਣ ਦੀ ਲੋੜ ਹੈ ਜਿਹੜੇ ਸਾਡੇ ਲੋਕਾਂ ਦੇ ਲਈ ਖਤਰਾ, ਸਾਡੀ ਫੌਜ ਦੇ ਲਈ ਖਤਰਾ, ਸਾਡੇ ਦੇਸ਼ ਲਈ ਜਿਹੜੇ ਲੋਕ ਖਤਰਾ ਖਤਰੇ 'ਚ ਸਾਰਿਆਂ ਨੂੰ ਪਾ ਸਕਦੇ ਨੇ, ਦੇਸ਼ ਦੇ ਲੋਕਾਂ ਨੂੰ ਖਤਰੇ 'ਚ ਪਾ ਸਕਦੇ ਨੇ ਚੰਦ ਪੈਸਿਆਂ ਦੀ ਖਾਤਰ। ਇਹੋ ਜਿਹੇ ਲੋਕ ਵੀ ਹੈਗੇ ਨੇ। ਲੋਕ ਤਾਂ ਜਾਨਾਂ ਕੁਰਬਾਨ ਕਰ ਦਿੰਦੇ ਨੇ ਆਪਣੇ ਲੋਕਾਂ ਦੀ ਖਾਤਰ, ਦੇਸ਼ ਦੀ ਖਾਤਰ, ਕੌਮਾਂ ਦੀ ਖਾਤਰ। ਇਹੋ ਜਿਹੇ ਲੋਕ ਉਹਨਾਂ ਲੋਕਾਂ ਨੂੰ ਖਤਰੇ 'ਚ ਪਾ ਦਿੰਦੇ ਨੇ। ਕਿੰਨੇ ਸਰਹੱਦਾਂ ਦੇ ਉੱਪਰ ਸਾਡੇ, ਜੇਕਰ ਪੰਜਾਬ ਦੀ ਗੱਲ ਕਰਾਂ, ਕਿੰਨੀਆਂ ਲਾਸ਼ਾਂ ਤਿਰੰਗੇ ਦੇ ਵਿੱਚ ਲਿਪਟ ਕੇ ਆਉਂਦੀਆਂ ਨੇ। ਇਹਨਾਂ ਲੋਕ ਇਹ ਲੋਕ ਜਿਹੜੀ ਆਪਣੇ ਦੇਸ਼ ਦੀ ਰੱਖਿਆ ਦੀ ਖਾਤਰ ਆਪਣੀ ਜਾਨ ਤੱਕ ਕੁਰਬਾਨ ਕਰ ਜਾਂਦੇ ਨੇ, ਪਰ ਇਹੋ ਜਿਹੇ ਲੋਕ ਚੰਦ ਪੈਸਿਆਂ ਦੀ ਖਾਤਰ ਵਿਕਣ ਲਈ ਤਿਆਰ ਹੋ ਜਾਂਦੇ ਨੇ। ਸੋ Jyoti Malhotra ਨਾਮ ਹੈ, ਤੇਤੀ ਸਾਲ ਦੀ ਉਮਰ ਹੈ, ਹਿਸਾਰ ਦੇ ਨਾਲ ਲੜਕੀ ਸੰਬੰਧਿਤ ਆ, ਦਿੱਲੀ ਦੇ ਵਿੱਚ ਰਹਿੰਦੀ ਆ, ਇੰਸਟਾਗ੍ਰਾਮ ਵੀਡੀਓ ਬਣਾਉਂਦੀ ਆ ਤੇ YouTube ਦੇ ਲਈ ਵੀਡੀਓ ਬਣਾਉਂਦੀ ਆ। ਬੜੇ ਲੋਕਾਂ ਨੇ ਫੋਲੋ ਕੀਤਾ ਹੋਇਆ, ਸਾਡੇ ਲੋਕਾਂ ਨੂੰ ਬੜੀ ਖਾਸ ਦਿਲਚਸਪੀ ਹੁੰਦੀ ਆ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ। ਸੋ ਇਹ ਜਾਣਕਾਰੀ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ। ਧੰਨਵਾਦ। ਚੈਨਲ ਸਬਸਕ੍ਰਾਈਬ ਕਰ ਲਓ।